ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Vasda Punjab ਦੇ ਨਾਲ ਤੇ ਮੈਂ ਹਾਂ ਲਗਨ ਸੇਠ। ਪੰਜਾਬ ਦੇ ਵਿੱਚ ਹੜ੍ਹਾਂ ਕਾਰਨ ਸਥਿਤੀ ਗੰਭੀਰ ਰੂਪ 'ਚ ਨਾਜ਼ੁਕ ਬਣੀ ਹੋਈ ਹੈ। ਇਸ ਸਮੇਂ ਪੂਰੀ ਦੁਨੀਆ 'ਚ ਬੈਠੇ ਪੰਜਾਬੀ ਆਪਣੇ ਭਾਈਚਾਰੇ ਦੇ ਦਰਦ ਨੂੰ ਲੈ ਕੇ ਚਿੰਤਾ ਤੇ ਸੋਗ 'ਚ ਨੇ। ਅੱਜ ਦੀ ਇਸ ਖਾਸ ਗੱਲਬਾਤ 'ਚ ਅਸੀਂ ਇਸ ਕੁਦਰਤੀ ਆਫਤ ਨਾਲ ਜੋ ਨੁਕਸਾਨ ਹੋਇਆ ਉਸ ਬਾਰੇ ਗੱਲਬਾਤ ਕਰਾਂਗੇ, ਤਾਜ਼ਾ ਸਥਿਤੀ ਕੀ ਹੈ ਅਤੇ ਸਭ ਤੋਂ ਜ਼ਰੂਰੀ ਇਸ ਦੇ ਕਾਰਨਾਂ ਸਮੇਤ ਜਿਹੜੇ ਹੈ ਹੋਰ ਤੱਥਾਂ ਬਾਰੇ ਵੀ ਗੱਲਬਾਤ ਕਰਾਂਗੇ। ਤਾਂ ਅੱਜ ਸਾਡੇ ਨਾਲ ਇਸ ਵਿਸ਼ੇਸ਼ ਚਰਚਾ 'ਚ ਬੜੀ ਸਤਿਕਾਰਯੋਗ ਸਾਡੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ ਸਾਡੇ ਨਾਲ ਜੁੜੇ ਨੇ। ਸਰ, ਸਵਾਗਤ ਹੈ ਜੀ Vasda Punjab ਤੇ।
ਧੰਨਵਾਦ ਲਗਨ ਜੀ, ਸਾਰੇ ਦਰਸ਼ਕਾਂ ਨੂੰ ਵੀ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਸਰ, ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ, ਸਭ ਤੋਂ ਜ਼ਰੂਰੀ ਵੀ ਤਾਜ਼ਾ ਹਾਲਾਤ ਕੀ ਨੇ, ਕਰੰਟ ਸਿਚੁਏਸ਼ਨ ਕੀ ਹੈ ਇਸ ਸਮੇਂ?
ਲਗਨ ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜਿਹੜੀ ਪੰਜਾਬ ਦੀ ਸਥਿਤੀ ਹੈ, ਕਹਿ ਲਓ ਖਾਸ ਕਰ ਦਰਿਆਈ ਏਰੀਆ, ਸਰਹੱਦੀ ਏਰੀਆ ਜਾਂ ਜ਼ਿਲ੍ਹੇ ਨੇ ਸਰਹੱਦਾਂ ਦੇ ਨਾਲ ਜੁੜੇ ਹੋਏ, ਉੱਥੇ ਪਾਣੀ ਦਾ ਜਿਹੜਾ ਕਹਿਰ ਹੈ ਜਾਂ ਹੜ੍ਹਾਂ ਦਾ ਜਿਹੜਾ ਕਹਿਰ ਹੈ, ਉਹਨੇ ਤਬਾਹੀ ਮਚਾਈ ਹੋਈ ਹੈ ਔਰ ਹਜ਼ਾਰਾਂ ਲੋਕਾਂ ਨੂੰ ਬੇਘਰ ਕਰ ਦਿੱਤਾ। ਔਰ ਜੇ ਦੇਖੀਏ ਤਾਂ ਜਿਹੜੇ ਇਹਦੇ ਅੰਕੜੇ ਨੇ ਪਾਣੀ ਦੇ, ਉਹ 1988 ਦੇ ਮੁਕਾਬਲੇ 2 ਲੱਖ ਤੋਂ ਵੱਧ ਕਿਊਸਕ ਪਾਣੀ ਜਿਹੜਾ ਇਸ ਸਮੇਂ ਹੈਗਾ ਦਰਿਆਵਾਂ 'ਚ ਜਾਂ ਜਿਹੜੇ ਦਰਿਆਈ ਏਰੀਏ 'ਚ ਕਹਿ ਲਈਏ, ਜਿਹਦੇ ਕਰਕੇ ਲੋਕ ਪੀੜਤ ਨੇ।
ਬਿਲਕੁਲ,
ਉਸ ਸਮੇਂ 1988 'ਚ ਸੀਗਾ 12 ਲੱਖ ਕਿੰਨੇ ਕਿਊਸਕ ਉੱਪਰ, ਹੁਣ ਇਸ ਵਾਰ ਜਿਹੜਾ 14 ਲੱਖ ਕਿਊਸਕ ਦੇ ਕਰੀਬ ਜਿਹੜਾ ਉਸ ਤੋਂ ਵੀ ਵੱਧ ਪਾਣੀ ਹੈ ਜਿਹੜੀ
ਜ਼ਿਆਦਾ ਭਿਆਨਕ ਹਾਲਾਤ ਨੇ ਇਸ ਸਮੇਂ,
ਉਹਦੀ ਮਾਰ ਪੈ ਰਹੀ ਹੈ। ਔਰ 3 ਲੱਖ ਦੇ ਕਰੀਬ ਏਕੜ ਜਿਹੜੀ ਜ਼ਮੀਨ ਹੈ ਉਹ ਪਾਣੀ ਦੀ ਮਾਰ ਹੇਠ ਆ ਔਰ ਹਜ਼ਾਰਾਂ ਜਿਹੜੇ ਲੋਕ ਨੇ, ਬੇਟ ਇਲਾਕੇ ਦੇ ਲੋਕ, ਉਹ ਘਰੋਂ ਬੇਘਰ ਹੋ ਚੁੱਕੇ ਆ। ਕਹਿ ਲਓ ਵੀ ਦਰਦ, ਇਹ ਕਹਿਰ ਜਿਹੜਾ ਉਹ ਕੁਦਰਤੀ ਆਫਤ ਨਾਲ ਲੋਕ ਬਹੁਤ ਜ਼ਿਆਦਾ ਪੀੜਤ ਨੇ।
ਔਰ ਬੇਜ਼ੁਬਾਨ ਸਰ ਪਸ਼ੂਆਂ ਦਾ ਜਿੰਨਾ ਨੁਕਸਾਨ ਹੋ ਰਿਹਾ, ਪਸ਼ੂ ਪਾਣੀ ਦੇ ਵਿੱਚ ਹੀ ਰਹਿ ਗਏ ਆ, ਸੰਗਲ ਬੰਨੇ ਰਹਿ ਗਏ ਆ।
ਉਹੀ ਮੈਂ ਤੁਹਾਨੂੰ ਦੱਸਣ ਲੱਗਾ ਵੀ ਅੱਜ ਮੈਂ ਭਾਵੇਂ ਕੈਨੇਡਾ 'ਚ ਬੈਠਾ, ਉਹ ਜਿਹੜਾ ਦਰਦਨਾਕ ਮੰਜ਼ਰ ਆ ਉਹਨੂੰ ਦੇਖ ਕੇ ਅੱਜ ਇੱਕ ਮੇਰਾ ਦੋਸਤ ਕਹਿ ਲਵਾਂ ਜਾਂ ਮੈਥੋਂ ਕਾਫੀ ਛੋਟਾ ਗੋਪੀ ਡੱਲਾ, ਉਹ ਦੱਸ ਰਿਹਾ ਸੀ ਕਿ ਮੈਂ ਅਲੱਗ-ਅਲੱਗ ਕਲਿੱਪਾਂ ਦੇਖੀਆਂ ਜਾਂ ਜਦੋਂ ਲੋਕਾਂ ਦੇ ਹਾਲਾਤ ਦੇਖੇ ਤਾਂ ਮੇਰੀ ਕਹਿੰਦਾ ਧਾਹ ਨਿਕਲ ਗਈ, ਮੈਂ 10-15 ਮਿੰਟ ਕਹਿੰਦਾ ਮੈਂ ਰੋਂਦਾ ਰਿਹਾ ਦੇਖ ਕੇ।
ਬਿਲਕੁਲ।
ਖਾਸ ਕਰ ਜਿਹੜੇ ਦੂਰ ਬੈਠੇ ਪੰਜਾਬੀ ਨੇ, ਵਿਦੇਸ਼ਾਂ 'ਚ ਬੈਠੇ ਪੰਜਾਬੀ ਨੇ ਜਾਂ ਦੂਸਰੀਆਂ ਸਟੇਟਾਂ 'ਚ ਵੀ ਆਪਣੇ ਪੰਜਾਬੀ ਬੈਠੇ ਨੇ, ਉਹਨਾਂ ਦੀ ਜਿਹੜੀ ਚਿੰਤਾ ਬਹੁਤ ਜ਼ਿਆਦਾ ਵਧੀ ਹੋਈ ਹੈ ਔਰ ਲੋਕਾਂ ਦੇ ਮਨਾਂ 'ਚ ਕਹਿ ਲਓ ਇੱਕ ਆਪਦੇ ਭਾਈਚਾਰੇ ਨੂੰ ਲੈ ਕੇ ਇੱਕ ਦਰਦ ਹੈ, ਚਿੰਤਾ ਹੈ ਔਰ ਕਿਸੇ ਨਾ ਕਿਸੇ ਰੂਪ 'ਚ ਹਰ ਪੰਜਾਬੀ ਚਾਹੁੰਦਾ ਕਿ ਜਿਹੜੇ ਪੀੜਤ ਨੇ ਉਹਨਾਂ ਦੀ ਮਦਦ ਕੀਤੀ ਜਾਵੇ। ਔਰ ਜਿਹੜੀ ਤੁਸੀਂ ਸਥਿਤੀ ਦੀ ਗੱਲ ਕੀਤੀ ਹੈ, ਔਰ ਸਾਰੇ ਹੀ ਜੇ ਆਪਾਂ ਦੇਖ ਲਈਏ ਤਾਂ ਜਿਹੜੇ ਡੈਮ ਨੇ, ਚਾਹੇ ਭਾਖੜਾ ਡੈਮ ਹੈ, ਚਾਹੇ ਰਣਜੀਤ ਸਾਗਰ ਡੈਮ ਹੈ, ਚਾਹੇ ਪੌਂਗ ਡੈਮ ਹੈ, ਸਾਰਿਆਂ 'ਚ ਜਿਹੜੇ ਪਾਣੀ ਦੇ ਹਾਲਾਤ ਹੈ ਜਾਂ ਉਹਨਾਂ ਦੀ ਜਿਹੜੇ ਖਤਰੇ ਤੋਂ ਕਹਿ ਲਓ ਉੱਪਰ ਤੱਕ ਜਾ ਚੁੱਕਿਆ ਪਾਣੀ।
ਬਿਲਕੁਲ ਬਿਲਕੁਲ ਸਹੀ, ਬਿਲਕੁਲ ਸਹੀ ਗੱਲ ਹੈ।
ਔਰ ਭਾਖੜਾ ਡੈਮ ਆ, ਉਹ 'ਚ ਜ਼ਰੂਰ ਆ ਕਿ 7 ਫੁੱਟ ਦੀ ਹਜੇ ਨਿਮਾਣ ਹੈ ਜਾਂ 7 ਖਤਰੇ ਦੀ, ਜੇ ਹੋਰ ਜਾਂਦਾ ਤਾਂ ਖਤਰੇ ਚ ਆਊਗੀ ਪੋਜੀਸ਼ਨ। ਕਹਿਣ ਤੋਂ ਭਾਵ ਹੈ, ਔਰ ਭਾਖੜਾ ਚੋਂ ਜੇ 65,000 ਦੇ ਕਰੀਬ ਜਿਹੜਾ ਕਿਊਸਕ ਪਾਣੀ ਆ ਉਹ ਚ ਆ ਰਿਹਾ, ਔਰ ਜਿਹੜੀ 53 ਜਾਂ 54,000 ਕਿਊਸਕ ਪਾਣੀ ਜਿਹੜਾ ਉਹ ਚੋਂ ਜਾ ਰਿਹਾ। ਪਰ ਐਡੀ ਕਹਿਰ, ਐਡੀ ਮਾਰ ਜਿਹੜੀ ਹੈ ਕਹਿ ਲਓ ਲੰਬੇ ਸਮੇਂ ਬਾਅਦ ਇਹ ਪਈ ਹੈ।
ਬਿਲਕੁਲ।
ਭਾਵੇਂ ਜੇ ਕੁਦਰਤੀ ਆਫਤ ਇਹ ਤਾਂ ਵੈਸੇ ਪਿਛਲੇ 10 ਸਾਲਾਂ 'ਚ ਦੋ ਵਾਰੀ ਵੀ ਜੇ ਦੇਖ ਲਈਏ ਤਾਂ ਦੋ ਕਿ ਤਿੰਨ ਵਾਰੀ ਦਰਿਆਵਾਂ 'ਚ ਪਾਣੀ ਜਾਂ ਮਾਰ ਪਈ ਹੈ, ਪਰ ਇਸ ਲੈਵਲ ਤੇ ਜਿਹੜੀ ਮਾਰ ਹੈ ਪਹਿਲੀ ਵਾਰੀ ਪਈ ਹੈ। ਔਰ 25 ਸਾਲਾਂ ਦਾ ਰਿਕਾਰਡ ਆ ਜਿਹੜਾ ਮੀਂਹ ਦਾ ਵੀ ਆਪਾਂ ਦੇਖ ਲਈਏ, ਲਗਾਤਾਰ ਮੀਂਹ ਪੈ ਰਿਹਾ।
ਇਸ ਸਮੇਂ ਸਰ ਅਸੀਂ ਟਾਕ ਸ਼ੋਅ ਕਰ ਰਹੇ ਹਾਂ, ਮੈਂ ਪੰਜਾਬ ਦੇ ਲੁਧਿਆਣੇ 'ਚ ਇਸ ਸਮੇਂ ਬੈਠਾ ਔਰ 2 ਦਿਨਾਂ ਤੋਂ ਸਰ ਲਗਾਤਾਰ, ਕੱਲ ਵੀ ਪੂਰਾ ਮੀਂਹ ਪਿਆ ਔਰ ਇਸ ਸਮੇਂ ਵੀ ਮੀਂਹ ਬਹੁਤ ਪੈ ਰਿਹਾ, ਸਵੇਰ ਦਾ ਮੀਂਹ ਪੈ ਰਿਹਾ ਔਰ ਸੜਕਾਂ ਦੇ ਵਿੱਚ ਸ਼ਹਿਰੀ ਇਲਾਕੇ ਦੀ ਗੱਲ ਕਰਾਂ ਸਰ, ਇੰਨਾ ਕੁ ਪਾਣੀ ਖੜਾ ਹੈ, ਗੋਡੇ ਗੋਡੇ ਪਾਣੀ ਹੈ ਉਹਨਾਂ ਇਲਾਕਿਆਂ ਦੇ ਵਿੱਚ ਜਿੱਥੇ ਆਮ ਤੌਰ ਤੇ ਪਾਣੀ ਨਹੀਂ ਖੜਦਾ ਔਰ ਮੀਂਹ ਇੰਨਾ ਪੈ ਰਿਹਾ ਹੈ ਕਿ ਮਤਲਬ ਕਿ ਹਾਲਾਤ ਬਹੁਤ ਵਿਗੜਦੇ ਵੱਲ ਜਿਹੜੇ ਜਾ ਰਹੇ, ਨਾਜ਼ੁਕ ਹੁੰਦੇ ਜਾ ਰਹੇ ਆ।
ਦੇਖੋ, ਗੱਲ ਪਤਾ ਕੀ ਹੈ ਜੀ, ਕਹਿ ਲਓ ਦਰਿਆਈ ਏਰੀਆ ਹੀ ਨਹੀਂ ਜਾਂ ਬੇਟ ਏਰੀਆ ਹੀ ਨਹੀਂ, ਸ਼ਹਿਰਾਂ ਦੇ ਵੀ ਜੇ ਦੇਖ ਲਈਏ, ਵੱਡੇ ਸ਼ਹਿਰ ਲਾ ਲਓ ਜਾਂ ਛੋਟੇ ਸ਼ਹਿਰ ਵੀ ਹੈ, ਉੱਥੇ ਇੱਕ ਵੱਡਾ ਕਾਰਨ ਇਹ ਵੀ ਹੈ ਕਿ ਸੀਵਰੇਜ ਦੇ ਜਿਹੜੇ ਪ੍ਰਬੰਧ ਨੇ ਉਹ ਵੀ ਬਹੁਤੇ ਕਹਿ ਲਓ ਹਾਂ ਉਹ ਚੰਗੇ ਨਹੀਂ ਹੈਗੇ। ਔਰ ਜਦੋਂ ਹੀ ਥੋੜਾ ਜਿਹਾ ਮੀਂਹ ਪੈਂਦਾ, ਖਾਸ ਕਰ ਜਗਰਾਉਂ 'ਚ ਮੈਂ ਆਪਦਾ ਏਰੀਆ ਦੇਖਦੇ ਹਾਂ ਤੇ ਇੱਕ ਮਤਲਬ ਹਰ ਵਾਰੀ ਜਿਹੜੇ ਮੁੱਖ ਬਾਜ਼ਾਰ ਨੇ, ਸ਼ਹਿਰ ਦੀਆਂ ਮੁੱਖ ਗਲੀਆਂ ਨੇ, ਉਹ ਇੱਕਦਮ ਪਾਣੀ ਨਾਲ ਭਰ ਜਾਂਦੀਆਂ, ਉਹਨਾਂ ਦੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਹੈਗਾ। ਇਹਦਾ ਕਾਰਨ ਇਹ ਵੀ ਹੈ। ਪਰ ਜੇ ਦੇਖਿਆ ਜਾਵੇ ਤਾਂ ਜਿਹੜਾ ਲਗਾਤਾਰ ਮੀਂਹ ਪੈ ਰਿਹਾ ਉਹਨੇ ਤਾਂ ਸਾਰੇ ਪਾਸੇ ਹੀ ਜਿਹੜਾ ਹਾਲਾਤ ਵਿਗਾੜੇ ਹੋਏ ਆ। ਔਰ ਜਿਸ ਤਰ੍ਹਾਂ ਜੇ ਦੇਖੀਏ ਤਾਂ ਹਿਮਾਚਲ 'ਚ ਵੀ ਹੁਣ ਅਲਰਟ ਹੀ ਹੈ। ਉੱਥੇ ਵੀ ਲਗਾਤਾਰ 3 ਕੇ 4 ਦਿਨ ਦਿਖਾਇਆ ਗਿਆ ਕਿ ਮੀਂਹ ਦੀ ਜਿਹੜੇ ਮੀਂਹ ਪੈਣ ਦੀ ਸੰਭਾਵਨਾ ਜਾਂ ਮੀਂਹ ਲਗਾਤਾਰ ਪੈ ਸਕਦਾ ਹੈ, ਔਰ ਉਹਦੇ ਨਾਲ ਜਿਹੜੇ ਹਾਲਾਤ ਨੇ ਹੋਰ ਨਾਜ਼ੁਕ ਹੋ ਸਕਦੇ ਆ।
ਬਿਲਕੁਲ। ਸਰ, ਇਹਨਾਂ ਹਾਲਾਤਾਂ ਦੀ ਗੱਲ ਕਰੀਏ ਤਾਂ ਇਹਨਾਂ ਹਾਲਾਤਾਂ ਦੇ ਵਿੱਚ ਕਿਤੇ ਨਾ ਕਿਤੇ ਵਿਰੋਧੀ ਧਿਰ ਜਾਂ ਲੋਕ ਵੀ ਜਿਹੜੇ ਨੇ ਉਹ ਸਰਕਾਰਾਂ ਤੇ ਕਈ ਤਰ੍ਹਾਂ ਦੇ ਦੋਸ਼ ਲਾ ਰਹੇ ਨੇ। ਜਿਵੇਂ ਤੁਸੀਂ ਨਿਕਾਸੀਆਂ ਦੀ ਗੱਲ ਕੀਤੀ, ਡਰੇਨੇਜ ਸਿਸਟਮ ਦੀ ਕਲੀਨਿੰਗ ਨੂੰ ਲੈ ਕੇ ਲੋਕ ਜਿਹੜੇ ਨੇ ਕਈ ਤਰ੍ਹਾਂ ਦੇ ਦੋਸ਼ ਲਾ ਰਹੇ ਨੇ ਸਰਕਾਰਾਂ ਤੇ।
ਇਹ ਦੇਖੋ, ਇੱਕ ਗੱਲ ਤਾਂ ਹੈ, ਦੇਖੋ ਹੜ੍ਹ ਜਿਹੜੇ ਨੇ ਉਹ ਕੁਦਰਤੀ ਆਫਤ ਹੈ। ਜੀ। ਪਰ ਇਹਦੇ ਲਈ ਜੇ ਦੇਖੀਏ ਤਾਂ ਜਿਹੜੀ ਅਣਗਹਿਲੀ ਹੈ ਜਾਂ ਇਹਦੇ ਲਈ ਅਵੇਸਲਾਪਣ ਵੀ ਕਹਿ ਸਕਦੇ ਹਾਂ, ਉਹ 'ਚ ਅਸੀਂ ਸਾਰੇ ਪੰਜਾਬੀ ਵੀ ਸ਼ਾਮਲ ਹਾਂ। ਕਿ ਅਸੀਂ ਵੀ ਬਹੁਤ ਇਸ ਪੱਖ ਤੋਂ ਅਵੇਸਲੇ ਹੋ ਗਏ ਔਰ ਕੁਦਰਤ ਨਾਲ ਅਸੀਂ ਖਿਲਵਾੜ ਖੁਦ ਕਰਦੇ ਪਏ ਹਾਂ। ਉਹ ਵੀ ਵੱਡਾ ਕਾਰਨ ਹੈਗਾ। ਜਾਂ ਸਰਕਾਰਾਂ ਦੀਆਂ ਅਣਗਹਿਲੀਆਂ ਵੀ ਕਾਰਨ ਹੈ, ਜਾਂ ਸਰਕਾਰਾਂ ਦੇ ਜਿਹੜੇ ਬਹੁਤੇ ਵਿਭਾਗ ਹੈ, ਜਿਹੜੀ ਤੁਸੀਂ ਗੱਲ ਕੀਤੀ ਹੈ, ਇਹ 'ਚ ਗੱਲ ਇਹ ਜਾਇਜ਼ ਵੀ ਹੈ ਕਿ ਸਰਕਾਰਾਂ ਦਾ ਜਿਹੜਾ ਡਰੇਨਜ ਵਿਭਾਗ ਲਾ ਲਓ, ਜਿਹਨੇ ਡਰੇਨਾਂ ਦੀ ਸਫਾਈ ਕਰਨੀ ਹੈ, ਬਿਲਕੁਲ। ਉਹ ਡਰੇਨਜ ਵਿਭਾਗ ਕਾਗਜ਼ਾਂ 'ਚ ਹੀ ਸਫਾਈ ਕਰ ਦਿੰਦਾ। ਪਾਣੀ ਨੂੰ ਕੰਟਰੋਲ ਕਰਨਾ ਜਾਂ ਪਾਣੀ ਨੂੰ ਖਿੱਚਣਾ ਜਾਂ ਲੋਕਾਂ ਨੂੰ ਬਚਾਉਣਾ। ਹੁਣ ਬੁੱਢਾ ਦਰਿਆ ਹੀ ਤੁਸੀਂ ਲਾ ਲਓ, ਉਹ ਖਤਮ ਹੀ ਕੀਤਾ ਪਿਆ ਸੀ ਮੂਹਰੋਂ। ਉਹ ਕਿਸਾਨਾਂ ਨੇ ਜਾਂ ਲੋਕਾਂ ਨੇ ਵਾਹ ਹੀ ਲਈ ਉਹ ਜ਼ਮੀਨ ਹੀ, ਖਤਮ ਹੀ ਕਰਤਾ ਸੀ। ਹੁਣ ਤਾਂ ਚੱਲ ਖੈਰ ਉਹ 'ਚ ਦੁਬਾਰਾ ਸ਼ੁਰੂ ਹੋਇਆ ਪਾਣੀ ਦਾ ਵਹਾਅ। ਕਹਿਣ ਤੋਂ ਭਾਵ ਹੈ ਨਦੀਆਂ ਨਾਲੇ ਜਿਹੜੇ ਬਹੁਤੇ ਨੇ ਜਾਂ ਛੋਟੀਆਂ, ਉਹ ਅਸੀਂ ਆਪਦੇ ਖੇਤਾਂ 'ਚ ਹੀ ਰਲਾ ਲਈਆਂ ਲਾਲਚ ਬਸ। ਇਹ ਵੀ ਇੱਕ ਕਾਰਨ ਹੈ। ਜੀ। ਔਰ ਜਿਸ ਤਰ੍ਹਾਂ ਦੇ ਹਾਲਾਤ ਨੇ ਹੁਣ, ਮੌਜੂਦਾ ਹਾਲਾਤ ਹੈ, ਚਲੋ ਇੱਕ ਦੂਜੇ ਤੇ ਦੋਸ਼ ਲਾਉਣ ਦਾ ਜਾਂ ਕਿਸੇ ਨੂੰ ਕਟਹਿਰੇ 'ਚ ਖੜ੍ਹੇ ਕਰਨ ਦਾ ਸਮਾਂ ਤਾਂ ਨਹੀਂ ਹੈਗਾ। ਹੁਣ ਇੱਕੋ ਹੀ ਲੋੜ ਹੈ ਕਿ ਸਾਰੀਆਂ ਧਿਰਾਂ, ਚਾਹੇ ਵਿਰੋਧੀ ਹੈ ਚਾਹੇ ਸੱਤਾਧਾਰੀ ਧਿਰ ਹੈ, ਉਹ ਇੱਕੋ ਹੀ ਹੈ ਕਿ ਪੀੜਤ ਲੋਕਾਂ ਦੀ ਮਦਦ ਜੁਟ ਜਾਣ। ਤੇ ਬਹੁਤ ਸਾਰੇ ਜਿਹੜੇ ਲੀਡਰ ਨੇ ਉਹ ਸਿਰਫ ਇੱਕ ਤਸਵੀਰ ਖਿਚਾਉਣ ਜਾਂਦੇ ਆ ਜਾਂ ਪੀੜਤ ਲੋਕਾਂ ਲਈ। ਅੱਜ ਮੈਂ ਇਹ ਵੀ ਜਿਹੜੀ ਵਿਭਾਗ ਵੱਲੋਂ ਖਾਸ ਕਰ ਫਾਜ਼ਿਲਕਾ ਏਰੀਏ 'ਚ ਉਹ ਤੇ ਜਿਹੜਾ ਪ੍ਰਸ਼ਾਸਨ ਹੈ ਜਾਂ ਵਿਭਾਗ ਹੈ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਜਿਹੜੇ ਲੋਕ ਜਾਂ ਲੀਡਰ ਵੈਸੇ ਹੀ ਦੇਖਣ ਚਲੇ ਜਾਂਦੇ ਲੋਕਾਂ ਦਾ, ਜੀ ਅਸੀਂ ਹਾਲ ਪੁੱਛਣ ਚੱਲੇ ਹਾਂ ਜਾਂ ਦੇਖਣ ਚਲੇ ਜਾਂਦੇ ਆ, ਉਹਦੀਆਂ ਜਿਹੜੀਆਂ ਉਹਨਾਂ ਦੇ ਵਾਹਨ ਨੇ ਜਾਂ ਗੱਡੀਆਂ ਜਿਹੜੀਆਂ ਖੜ੍ਹਦੀਆਂ ਨੇ, ਜਿਹੜੇ ਲਗਾਤਾਰ ਮਿੱਟੀ ਲੈ ਕੇ ਜਾ ਰਹੇ ਆ ਲੋਕ, ਤਾਂ ਕਿ ਉਹਨੂੰ ਬੰਨ੍ਹ ਹੈ ਜਾਂ ਉਹਨੂੰ ਮਜ਼ਬੂਤ ਕੀਤਾ ਜਾ ਸਕੇ, ਉਹਨਾਂ ਨੂੰ ਇਹ ਸਮੱਸਿਆ ਆਉਂਦੀ ਹੈ। ਬਿਲਕੁਲ। ਕਹਿਣ ਤੋਂ ਭਾਵ ਆ ਵੀ ਇਸ ਸਮੇਂ ਚਲੋ ਠੀਕ ਹੈ, ਮਤਲਬ ਸੱਤਾਧਾਰੀ ਧਿਰ ਆ ਜਾਂ ਵਿਰੋਧੀ ਧਿਰ ਆ, ਇਹਨਾਂ ਦੀ ਆਪਸੀ ਜਿਹੜਾ ਤਣਾਅ ਹੈ ਉਹ ਤਾਂ ਚੱਲਦਾ ਹੀ ਹੈ, ਪਰ ਇਸ ਸਮੇਂ ਤਾਂ ਸਿਰਫ ਲੋਕਾਂ ਦੀ ਮਦਦ ਦੀ ਲੋੜ ਆ। ਔਰ ਇਹ ਜਿਹੜੇ ਬਹੁਤੇ ਪੰਜਾਬ ਦੇ ਲੀਡਰ ਨੇ ਉਹ ਕਰੋੜਪਤੀ ਨੇ, ਅਰਬਾਂਪਤੀ ਨੇ ਪੰਜਾਬ ਦੇ ਲੀਡਰ ਜਿਹੜੇ ਨੇ, ਉਹਨਾਂ ਨੂੰ ਇਹ ਚਾਹੀਦਾ ਕਿ ਉਹ ਆਪਣੇ ਸਰਕਾਰਾਂ ਜਾਂ ਸਰਕਾਰ ਦੇ ਖਜ਼ਾਨੇ ਵੱਲ ਝਾਕਣ ਦੀ ਬਜਾਏ ਆਪਣੀਆਂ ਨਿੱਜੀ ਜੇਬਾਂ 'ਚੋਂ ਵੀ ਬਥੇਰਾ ਜਿਹੜਾ ਕਮਾਈਆਂ ਕੀਤੀਆਂ ਨੇ, ਸਰਦੇ ਪੁੱਜਦੇ ਆ, ਵੀ ਉਹ ਆਪਣੀਆਂ ਜੇਬਾਂ ਚੋਂ ਵੀ ਜਿਹੜੇ ਪੀੜਤ ਲੋਕ ਨੇ ਉਹਨਾਂ ਦੀ ਮਦਦ ਲਈ ਅੱਗੇ ਆਉਣ।
ਬਿਲਕੁਲ। ਬਿਲਕੁਲ।
ਜੇ NRIਆਂ ਦੀ ਗੱਲ ਕਰੀਏ ਤਾਂ NRIਆਂ ਨੇ, ਮੈਂ ਅੱਜ ਹੀ ਪੜ੍ਹ ਰਿਹਾ ਸੀ, ਇੱਥੋਂ ਦੇ ਪ੍ਰਸਿੱਧ ਬਿਜ਼ਨਸਮੈਨ ਨੇ ਸੁੱਖੀ ਬਾਠ ਜਾਂ ਹੋਰ ਵੀ NRI ਨੇ ਜਿਹੜੇ, ਉਹਨਾਂ ਨੇ ਕਿਹਾ ਕਿ ਕਮ ਸੇ ਕਮ ਜਿਹੜੇ ਕਿਸਾਨ ਨੇ ਉਸ ਏਰੀਏ ਦੇ, ਜਿਨ੍ਹਾਂ ਕੋਲੇ ਠੇਕੇ ਤੇ ਜ਼ਮੀਨਾਂ ਨੇ NRIਆਂ ਦੀਆਂ, ਉਹਨਾਂ ਨੂੰ 1 ਸਾਲ ਦਾ ਠੇਕਾ ਛੱਡ ਦੇਣਾ ਚਾਹੀਦਾ। ਚੰਗੀ ਗੱਲ ਹੈ ਇਹੋ ਜਿਹੇ ਫੈਸਲੇ ਲੈਣ। ਔਰ ਇਹ ਵੀ ਹੈ ਕਿ ਜਿਹੜੇ ਪੀੜਤ ਲੋਕ ਨੇ ਜਾਂ ਪੀੜਤ ਪਿੰਡ ਨੇ, ਉਹਨਾਂ ਨੂੰ ਆਪਣੀ ਪੱਧਰ ਤੇ ਜਿਹੜੇ NRI ਨੇ, ਦੇਖੋ ਜਦੋਂ ਵੀ ਪੰਜਾਬ ਤੇ ਕੋਈ ਆਫਤ ਆਈ ਹੈ, ਚਾਹੇ ਕੁਦਰਤੀ ਆਫਤ ਹੈ, ਕੋਈ ਮਾਰ ਪਈ ਹੈ, ਜਾਂ ਇੱਥੋਂ ਆਜ਼ਾਦੀ ਦੀ ਜੰਗ ਤੋਂ ਲੈ ਕੇ ਦੇਖ ਲਈਏ ਤਾਂ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦਾ ਵੱਡਾ ਰੋਲ ਰਿਹਾ, ਗਦਰੀ ਬਾਬਿਆਂ ਦਾ ਵੱਡਾ ਰੋਲ ਰਿਹਾ ਆਜ਼ਾਦੀ 'ਚ। ਤੇ ਇਸ ਸਮੇਂ ਵੀ ਜੇ ਆਪਾਂ ਕਿਸਾਨੀ ਸੰਘਰਸ਼ 'ਚ ਵੀ ਲਾ ਲਈਏ ਤਾਂ ਉਹ 'ਚ ਵੀ ਵੱਡਾ ਰੋਲ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਨੇ ਨਿਭਾਇਆ। ਅੱਜ ਵੀ ਜਿਹੜਾ ਇਹ ਪਰਿਵਾਰ ਨੇ ਜਿਹੜੇ ਪੀੜਤ ਹੋ ਗਏ ਨੇ, ਔਰ 1300 ਪਿੰਡ ਹੈ ਇਸ ਸਮੇਂ ਲਗਨ ਜੀ ਜਿਹੜਾ ਪਾਣੀ ਜੇ ਹੈਗਾ ਮਾਰ ਹੇਠ
ਨੇ ਜੀ,
ਤੇ 7000 ਦੇ ਕਰੀਬ ਤਾਂ ਲੋਕ ਜਿਹੜੇ ਵਿਚਾਰੇ ਪੀੜਤ ਹੋ ਕੇ ਕੈਂਪਾਂ 'ਚ ਬੈਠੇ ਨੇ, ਸਰਕਾਰੀ ਕੈਂਪਾਂ 'ਚ।
ਸਰ, ਨੁਕਸਾਨ ਦੀ ਵੀ ਗੱਲ ਕਰੀਏ ਅਸੀਂ ਤਾਂ ਜਿਹੜਾ ਸਰਹੱਦੀ ਜ਼ਿਲ੍ਹਾ ਹੈ, ਖਾਸ ਤੌਰ ਤੇ ਫਾਜ਼ਿਲਕਾ ਦੀ ਗੱਲ ਕਰੀਏ, ਉੱਥੇ ਨੁਕਸਾਨ ਦੀਆਂ ਬਹੁਤ ਖਬਰਾਂ ਆ ਰਹੀਆਂ ਨੇ।
ਹਾਂ, ਉੱਥੇ ਇਉਂ ਆ ਨਾ, ਉਹ ਉੱਥੇ ਤਾਂ ਬਹੁਤ ਜ਼ਿਆਦਾ, ਉੱਥੇ ਵੈਸੇ ਮੈਂ ਜਦੋਂ ਦੇਖਦਾ ਤਾਂ ਉੱਥੋਂ ਦੀ DC, ਪ੍ਰਸ਼ਾਸਨਿਕ ਅਧਿਕਾਰੀ ਜਾਂ ਵਿਧਾਇਕ, ਮੈਂ ਲਿਖਿਆ ਵੀ ਸੀ ਆਪਦੇ ਫੇਸਬੁੱਕ ਤੇ, ਉਹ ਦਿਨ ਰਾਤ ਮਤਲਬ ਉੱਥੋਂ ਦੇ DPRO ਜਿਹੜੇ ਪਬਲਿਕ ਰਿਲੇਸ਼ਨ ਅਫਸਰ ਨੇ, ਉਹ ਮਤਲਬ ਦਿਨ ਰਾਤ ਲੋਕਾਂ ਦੀ ਸੇਵਾ 'ਚ ਜੁਟੇ ਹੋਏ ਆ। ਚੰਗੀ ਗੱਲ ਹੈ ਇਹ। ਔਰ ਇਸ ਸਮੇਂ ਇਹ ਜਿਹੜੇ ਹਾਲਾਤ ਨੇ, ਵਾਕਈ ਸੇਵਾ ਦੀ ਲੋੜ ਆ, ਭਾਵਨਾ ਦੀ ਲੋੜ ਆ। ਔਰ ਹਰ ਪੰਜਾਬੀ 'ਚ ਦੇਖੋ, ਪੰਜਾਬੀ ਭਾਵੁਕ ਨੇ, ਪੰਜਾਬੀ ਦੂਜਿਆਂ ਦਾ ਦੁੱਖ ਵੰਡਾਉਣ ਵਾਲੇ ਨੇ। ਔਰ ਅੱਜ ਵੀ ਜੇ ਦੇਖੀਏ ਤਾਂ ਪੰਜਾਬੀ ਬਹੁਤੇ ਸਰਕਾਰਾਂ ਦੇ ਹੱਥਾਂ ਵੱਲ ਨਹੀਂ ਝਾਕ ਰਹੇ।
ਬਿਲਕੁਲ।
ਔਰ ਆਪਣੀ ਪੱਧਰ ਤੇ, ਚਾਹੇ ਖਾਲਸਾ ਏਡ ਵੀ ਗੱਲ ਕਰ ਲਈਏ, ਉਹਨਾਂ ਵੱਲੋਂ ਵੀ ਵੱਡੀ ਪੱਧਰ ਤੇ ਯਤਨ ਹੋ ਰਿਹਾ। ਔਰ ਪਿੰਡਾਂ 'ਚ ਅਨਾਉਂਸਮੈਂਟਾਂ ਹੋਣੀਆਂ ਸ਼ੁਰੂ ਹੋ ਗਈਆਂ ਬਈ ਆਪਾਂ ਇਕੱਠੇ ਹੋ ਕੇ, ਕੋਈ ਹਰਾ ਚਾਰਾ ਲਿਜਾ ਰਿਹਾ, ਕੋਈ ਤੂੜੀ ਲਿਜਾ ਰਿਹਾ, ਕੋਈ ਲੋਕਾਂ ਲਈ ਪ੍ਰਸ਼ਾਦਾ ਲਿਜਾ ਰਿਹਾ। ਪਰ ਇਸ ਸਿਸਟਮ ਨੂੰ, ਇਹ ਵੀ ਜਿਹੜੇ ਕਾਰਜ ਨੇ, ਜਿਵੇਂ ਲੋਕ ਹੁਣ ਉੱਠੇ ਨੇ, ਪਿੰਡਾਂ ਵਾਲੇ ਲੋਕ ਉੱਠੇ ਨੇ, ਉਹ ਸਾਰੇ ਸਿਸਟਮ ਨੂੰ ਯੋਜਨਾਬੱਧ ਤਰੀਕੇ 'ਚ ਕਰ ਲੈਣਾ ਚਾਹੀਦਾ ਵੀ ਆਹ ਪਿੰਡ ਜਿਹੜਾ ਤੂੜੀ ਲਿਜਾਊਗਾ ਜਾਂ ਆਹ ਪਿੰਡ ਹਰਾ ਚਾਰਾ ਲਿਜਾਊਗਾ। ਜੇ ਇੱਕੋ ਹੀ, ਜਿਵੇਂ ਪ੍ਰਸ਼ਾਦਾ ਵੀ ਆਪਾਂ ਇੱਕੋ ਹੀ ਹੁਣ 10 ਪਿੰਡਾਂ 'ਚੋਂ ਪਹੁੰਚ ਗਿਆ, ਉੱਥੇ ਲੋੜ ਘੱਟ ਹੈ, ਉਸ ਨੂੰ ਵੀ ਇੱਕ ਯੋਜਨਾਬੱਧ ਤਰੀਕੇ ਨਾਲ ਕਰ ਲੈਣਾ ਚਾਹੀਦਾ। ਔਰ ਇਹ ਜਿਹੜੇ ਰਾਹਤ ਕਾਰਜ ਵੀ ਨੇ, ਉਹਨਾਂ 'ਚ ਲਗਾਤਾਰਤਾ ਬਣਾਈ ਰੱਖਣ ਦੀ ਲੋੜ ਆ।
ਬਿਲਕੁਲ ਠੀਕ।
ਔਰ ਇਹ ਨਹੀਂ ਵੀ 10 ਦਿਨ ਲਗਾਏ ਜਾਂ 20 ਦਿਨ ਲਗਾਏ। ਔਰ ਵੱਡੀ ਗੱਲ ਹੈ ਕਿ ਜਦੋਂ ਪਾਣੀ ਵਾਪਸ ਚਲਿਆ ਗਿਆ, ਉਹ ਲੋਕ ਵੀ ਕਹਿ ਰਹੇ ਆ ਦਰਿਆਈ ਏਰੀਏ ਦੇ ਜਾਂ ਜਿਹੜੇ ਹੈਗੇ ਨੇ ਪੀੜਤ ਲੋਕ ਨੇ, ਉਹ ਕਹਿ ਰਹੇ ਆ ਵੀ ਸਾਨੂੰ ਬਾਅਦ 'ਚ ਜਦੋਂ ਅਸੀਂ ਜ਼ਮੀਨਾਂ ਨੂੰ ਆਪਦੀਆਂ, ਕਿਉਂਕਿ ਰੇਤਾ ਸੁੱਟ ਜਾਣਾ ਸਾਰੀਆਂ ਜ਼ਮੀਨਾਂ, ਚਲੋ ਫਸਲਾਂ ਤਾਂ ਮਰੀਆਂ ਹੀ ਮਰੀਆਂ, ਔਰ ਫਸਲਾਂ ਦੇ ਉੱਪਰ ਜਿਹੜਾ ਦਰਿਆਵਾਂ ਦੇ ਪਾਣੀ ਨੇ ਜਾਂ ਦਰਿਆਵਾਂ ਦਾ ਰੇਤਾ ਸੁੱਟ ਜਾਣਾ, ਉਹਨੂੰ ਚੱਕਣਾ, ਜ਼ਮੀਨਾਂ ਨੂੰ ਉਪਜਾਊ ਦੁਬਾਰਾ ਕਰਨਾ, ਉਹ ਤੇ ਬੜੀ ਮਿਹਨਤ ਹੋਣੀ ਆ, ਬੜਾ ਖਰਚ ਹੋਣਾ।
ਔਰ ਸਰ, ਇੱਥੇ ਬਿਮਾਰੀਆਂ ਦਾ ਵੀ ਜਿਹੜਾ ਬੜਾ ਖਤਰਾ ਹੈ ਵੀ ਜਦੋਂ ਪਾਣੀ ਨੇ ਥੱਲੇ ਬਹਿਣਾ ਵਾ, ਪਾਣੀ ਜਦੋਂ ਜਾਣਾ ਵਾ, ਇਹਨਾਂ ਨੇ ਬਿਮਾਰੀਆਂ ਜਿਹੜੀਆਂ ਨੇ ਉਹ ਬਹੁਤ ਪੈਦਾ ਹੋਣੀਆਂ ਨੇ ਉਸ ਸਮੇਂ।
ਦੇਖੋ, ਇਹ ਤਾਂ ਗੱਲ ਹੈਗੀ ਹੈ ਜੀ, ਇਹ ਤਾਂ ਹੁਣ ਜਿਵੇਂ ਇੰਨੀ ਵੱਡੀ ਪੱਧਰ ਤੇ ਪਸ਼ੂ ਮਰ ਗਏ ਆ ਜਾਂ ਪੰਛੀ ਮਰ ਗਏ ਆ ਜਾਂ ਕਹਿ ਲਈਏ ਆਪਾਂ ਹਨਾ, ਮਤਲਬ ਉਹ ਜਿਹੜੇ ਆ ਉਹਨਾਂ ਦੀ ਵੀ ਬਦਬੂ, ਸੜਾਂਦ, ਗੰਦੇ ਪਾਣੀ ਦੀ, ਉਹਦੇ ਨਾਲ ਬਿਮਾਰੀਆਂ ਤਾਂ ਕੁਦਰਤੀ ਫੈਲਣੀਆਂ ਹੀ ਨੇ। ਔਰ ਸਿਹਤ ਵਿਭਾਗ ਨੇ ਵੀ, ਪੰਜਾਬ ਦੇ ਸਿਹਤ ਵਿਭਾਗ ਨੇ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਹੈ, ਉਹ 'ਚ ਉਹਨਾਂ ਨੇ ਇਹੀ ਕਿਹਾ ਕਿ ਬਾਰ-ਬਾਰ ਸਾਫ਼ ਪਾਣੀ ਪੀਓ, ਬਾਰ-ਬਾਰ ਤੁਸੀਂ ਆਪਣੇ ਜਿਹੜੇ ਹੱਥ ਨੇ ਉਹ ਧੋਵੋ, ਹਨਾ। ਮਤਲਬ ਉਹ 'ਚ ਸਿਹਤ ਵਿਭਾਗ ਵੀ ਲੋਕਾਂ ਨੂੰ ਅਲਰਟ ਵੀ ਕਰ ਰਿਹਾ। ਔਰ ਚੰਗੀ ਗੱਲ ਹੈ ਕਿ ਬਹੁਤ ਸਾਰੇ ਸਿਹਤ ਵਿਭਾਗ ਦੇ ਜਿਹੜੇ ਮੁਲਾਜ਼ਮ ਨੇ, ਡਾਕਟਰ ਨੇ ਜਾਂ ਫਾਰਮਾਸਿਸਟ ਨੇ, ਉਹਨਾਂ ਨੇ ਮਤਲਬ ਜਿਹੜੇ ਕੈਂਪ ਨੇ ਉਹਨਾਂ ਦੇ ਨੇੜੇ ਆਪਣੇ ਪੱਕੇ ਡੇਰੇ ਵੀ ਲਾਏ ਹੋਏ ਨੇ। ਉਹ ਨਾਲ ਦਵਾਈਆਂ ਜਾਂ ਉਹਦਾ ਪ੍ਰਬੰਧ ਕਰ ਰਹੇ। ਈਵਨ ਵੈਟਰਨਰੀ ਜਿਹੜੇ ਹੈਗੇ ਨੇ ਡਾਕਟਰ ਨੇ, ਉਹ ਪਸ਼ੂਆਂ ਦੀ ਸਾਂਭ ਸੰਭਾਲ ਲਈ ਯਤਨ ਕਰ ਰਹੇ ਆ। ਲੋਕਾਂ 'ਚ ਦੇਖੋ, ਕੋਈ ਵੀ ਵਿਭਾਗ ਹੈ, ਉਹਨਾਂ 'ਚ ਭਾਵਨਾ, ਬੈਠੇ ਤਾਂ ਪੰਜਾਬੀ ਹੈ ਨਾ ਕਿਸੇ ਵੀ ਵਿਭਾਗ 'ਚ, ਉਹਨਾਂ 'ਚ ਭਾਵਨਾ ਹੈ, ਉਹਨਾਂ 'ਚ ਦਰਦ ਹੈ, ਉਹ ਹਿਰਦੇ 'ਚ ਭਾਵਨਾ ਵਸਾ ਕੇ ਜਾਂ ਹਿਰਦੇ ਤੋਂ ਲੋਕਾਂ ਦੀ ਸੇਵਾ 'ਚ ਜੁਟੇ ਹੋਏ ਨੇ। ਜਿਹੜੇ ਹਾਲਾਤ ਹੈਗੇ ਮੌਜੂਦਾ ਸਮਾਂ, ਭਾਵੇਂ ਆਫਤ ਵੱਡੀ ਹੈ, ਮਾਰ ਵੱਡੀ ਹੈ, ਪਰ ਪੰਜਾਬੀ ਉਹਨੂੰ ਕਹਿ ਲਓ ਵੰਡ ਕੇ ਜਾਂ ਵੰਡਾ ਕੇ, ਦਰਦ ਨੂੰ ਵੰਡਾ ਕੇ ਉਹ ਯਤਨਾਂ 'ਚ ਲੱਗੇ ਹੋਏ ਆ ਜੀ।
ਸਰ, ਤੁਸੀਂ ਲੰਬਾ ਸਮਾਂ ਤੁਸੀਂ ਪੱਤਰਕਾਰਤਾ ਕੀਤੀ ਹੈ, ਬਹੁਤ ਕੁਝ ਤੁਸੀਂ ਦੇਖਿਆ ਵੀ ਹੈ, 88 ਦੇ ਹੜ੍ਹ ਵੀ ਤੁਸੀਂ ਦੇਖੇ ਹੈ। ਸਰ, ਮੇਰਾ ਇਹੀ ਸਵਾਲ ਹੈ ਵੀ ਇਹਨਾਂ ਹਾਲਾਤਾਂ ਦੇ ਵਿੱਚ, ਕਿਉਂਕਿ ਇਹਨਾਂ ਹਾਲਾਤ ਬਹੁਤ ਨਾਜ਼ੁਕ ਨੇ, ਪੀੜਤ ਲੋਕਾਂ ਦੀ ਮਦਦ ਕਿਵੇਂ ਔਰ ਸਹੀ ਢੰਗ ਨਾਲ ਕਿਵੇਂ ਕੀਤੀ ਜਾ
ਵੈਸੇ ਤਾਂ ਲਗਨ ਆਪਾਂ ਗੱਲ ਵਿਸਤਾਰ ਚ ਕਾਫੀ ਕਰ ਹੀ ਚੁੱਕੇ ਹਾਂ ਵੀ ਜਿਹੜੀ ਹੈ ਸਰਕਾਰਾਂ, ਜਿਵੇਂ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਕੇਂਦਰ ਤੋਂ ਵੀ ਸਪੈਸ਼ਲ ਜਿਹੜਾ ਵਿਸ਼ੇਸ਼ ਪੈਕੇਜ ਦੀ ਮੰਗ ਕੀਤੀ ਗਈ ਹੈ ਵੀ 60,000 ਕਰੋੜ ਦੀ ਉਹਨਾਂ ਨੇ ਮੰਗ ਕੀਤੀ ਹੈ ਕਿ ਪੰਜਾਬ ਦੇ ਜਿਹੜੇ ਪੀੜਤ ਕਿਸਾਨ ਨੇ, ਜਿਨ੍ਹਾਂ ਦੀਆਂ ਜ਼ਮੀਨਾਂ ਕਹਿ ਲਓ ਜਾਂ ਜਿਨ੍ਹਾਂ ਦੀਆਂ ਫਸਲਾਂ ਮਰ ਗਈਆਂ ਨੇ, ਉਹਨਾਂ ਨੂੰ ਪਰ ਏਕੜ ਜਿਹੜਾ 50,000 ਦੇ ਜਿਹੜਾ ਮੁਆਵਜ਼ਾ ਦੇਣਾ ਚਾਹੁੰਦੀ ਹੈ ਸਰਕਾਰ। ਉਹਨਾਂ ਨੇ ਜਿਹੜੇ ਕੇਂਦਰ ਵੱਲ ਪੰਜਾਬ ਦੇ ਫੰਡ ਖੜੇ ਨੇ, ਚਾਹੇ ਉਹ ਆਰਡੀਐਫ ਵਾਲਾ ਫੰਡ ਹੈ ਜਾਂ ਹੋਰ ਫੰਡ ਨੇ, ਉਹਨਾਂ ਦੀ ਵੀ ਜਿਹੜੀ ਰਾਸ਼ੀ ਆ ਉਹ ਤੁਰੰਤ ਜਿਹੜੀ ਆ ਉਹਦੀ ਅਦਾਇਗੀ ਮੰਗੀ ਹੈ ਤੇ ਜਿਹੜਾ ਇਹ ਸਪੈਸ਼ਲ ਇੱਕ ਪੈਕੇਜ ਵੀ ਮੰਗਿਆ ਤਾਂ ਕਿ ਜਿਹੜੇ ਪੀੜਤ ਲੋਕ ਨੇ ਔਰ ਪੰਜਾਬ ਦੀ ਕਿਸਾਨੀ ਖਾਸ ਕਰ ਹੈ ਜਿਹੜੀ ਉਸ ਏਰੀਏ ਦੀ ਮਜ਼ਦੂਰ ਹੈ, ਕਿਸਾਨ ਹੈ, ਉਹਨਾਂ ਨੂੰ ਖੜੇ ਕਰਨ ਲਈ ਔਰ ਵਪਾਰੀ ਵੀ, ਕਿਉਂਕਿ ਸਾਰੇ ਹੀ ਉਸ ਇਲਾਕੇ 'ਚ ਤਾਂ ਪੀੜਤ ਹੀ ਨੇ ਜੋ ਵੀ ਵਸਦਾ, ਉਹਨਾਂ ਨੂੰ ਖੜ੍ਹੇ ਕਰਨ ਲਈ ਹਰ ਜਿਹੜਾ ਪਰਿਵਾਰ ਹੈ, ਹਰ ਘਰ ਹੈ, ਉਹਨਾਂ ਨੂੰ ਰਾਹਤ ਦੀ ਲੋੜ ਹੈ। ਔਰ ਸਰਕਾਰੀ ਪੱਧਰ ਦੇ ਨਾਲ ਨਾਲ ਖਾਸ ਕਰ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਜਿਹੜੇ ਵਿਦੇਸ਼ਾਂ 'ਚ ਵੀ NRI ਬੈਠੇ ਆ ਜਾਂ ਪਿੰਡਾਂ 'ਚੋਂ ਵੀ ਆਮ ਲੋਕ ਵੀ ਮਦਦ ਕਰਨਾ ਚਾਹੁੰਦੇ ਆ, ਤਾਂ ਉਹ ਮਤਲਬ ਉਹਨਾਂ ਨੂੰ ਪਿੰਡ ਅਡਾਪਟ ਕਰ ਲੈਣੇ ਚਾਹੀਦੇ ਆ, ਪਰਿਵਾਰ ਅਡਾਪਟ ਕਰ ਲੈਣੇ ਚਾਹੀਦੇ ਆ ਜਿਨ੍ਹਾਂ ਦੀ ਉਹ ਕਰਨਾ ਚਾਹੁੰਦੇ ਆ, ਜਾਂ ਉਹਨਾਂ ਪਰਿਵਾਰਾਂ ਨੂੰ ਇਹ ਨਹੀਂ ਵੀ ਇੱਕੋ ਵਾਰੀ ਰਾਹਤ ਦੇਤੀ, ਸਮਾਂ ਕਰੀਬ ਸਾਲ 6 ਮਹੀਨੇ ਉਹਨਾਂ ਨਾਲ, ਉਹਨਾਂ ਪਰਿਵਾਰਾਂ ਨਾਲ ਖੜਨਾ ਚਾਹੀਦਾ ਔਰ ਖੜਨਗੇ ਵੀ ਪੰਜਾਬੀ, ਇਹ 'ਚ ਕੋਈ ਸੁਝਾਅ ਜਾਂ ਹੋਰ ਉਹ ਲੋਕ ਜਾਣਦੇ ਆ ਵੀ ਕਿਸ ਤਰ੍ਹਾਂ ਲੋਕਾਂ ਦਾ ਤਜਰਬਾ ਹੈਗਾ ਪੰਜਾਬੀਆਂ ਦਾ ਵੀ ਕਿਸ ਤਰ੍ਹਾਂ ਸੇਵਾ ਕਰਨੀ ਹੈ ਜੀ।
ਬਿਲਕੁਲ। ਕੋਈ ਦੋ ਰਾਏ ਨਹੀਂ, ਬਿਲਕੁਲ ਜੀ। ਸਰ, ਅਖੀਰ 'ਚ ਇੱਕ ਸਿਆਸੀ ਸਵਾਲ ਵੀ ਹੈ ਵੀ ਨਵੇਂ ਅਕਾਲੀ ਦਲ ਨੇ ਡੈਲੀਗੇਟ ਜਿਹੜਾ ਇਜਲਾਸ ਸੀ ਉਹ ਬੁਲਾਇਆ ਸੀ, ਉਸ ਨੂੰ ਵੀ ਜਿਹੜਾ ਮੁਲਤਵੀ ਕਰ ਦਿੱਤਾ ਗਿਆ।
ਲਗਨ ਇਹ ਹੈਗਾ ਕਿ 6 ਸਤੰਬਰ ਨੂੰ ਜਿਹੜਾ ਅਨੰਦਪੁਰ ਸਾਹਿਬ ਦੀ ਧਰਤੀ ਤੇ, ਬੜੀ ਪਵਿੱਤਰ ਧਰਤੀ ਹੈ, ਉੱਥੇ ਅਕਾਲੀ ਦਲ ਦੇ ਪ੍ਰਧਾਨ, ਨਵੇਂ ਅਕਾਲੀ ਦਲ ਦੇ ਜਥੇਦਾਰ ਹਰਪ੍ਰੀਤ ਸਿੰਘ ਜੀ, ਉਹਨਾਂ ਵੱਲੋਂ ਡੈਲੀਗੇਟ ਇਜਲਾਸ ਬੁਲਾਇਆ ਗਿਆ ਸੀ, ਜਿਹ 'ਚ ਜ਼ਿਲ੍ਹਾ ਪ੍ਰਧਾਨਾਂ ਦੀ ਜਾਂ ਬਲਾਕ ਪ੍ਰਧਾਨਾਂ ਦੀ ਉਹ ਚੋਣ ਹੋਣੀ ਸੀ। ਉਹ ਵੀ ਹੜ੍ਹਾਂ ਦੇ ਕਰਕੇ ਹੀ ਮੁਲਤਵੀ ਕੀਤਾ ਗਿਆ
ਜੀ।
ਔਰ ਤੁਸੀਂ ਦੇਖਿਆ ਕਿ ਆਪ ਵੀ ਗਿਆਨੀ ਹਰਪ੍ਰੀਤ ਸਿੰਘ, ਭਾਵੇਂ ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਲੀਡਰ ਨੇ, ਚਾਹੇ ਪ੍ਰਤਾਪ ਸਿੰਘ ਬਾਜਵਾ ਨੇ, ਆਪਣੇ ਰਾਜਾ ਵੜਿੰਗ ਨੇ, ਔਰ ਮੰਤਰੀ ਭਗਵੰਤ ਮਾਨ ਹੈ ਜਾਂ ਹੋਰ ਮੰਤਰੀ, ਪੰਜਾਬ ਸਰਕਾਰ ਨਾਲ ਸੰਬੰਧਿਤ ਮੰਤਰੀ ਨੇ, ਵਿਧਾਇਕ ਨੇ, ਸਾਰੇ ਹੀ ਇਹਨਾਂ ਕਾਰਜਾਂ 'ਚ ਜਾਂ ਇਹਨਾਂ ਸੇਵਾਵਾਂ 'ਚ ਜੁਟੇ ਹੋਏ ਨੇ। ਔਰ ਗਿਆਨੀ ਹਰਪ੍ਰੀਤ ਸਿੰਘ, ਮੈਨੂੰ ਬੜਾ ਵਧੀਆ ਲੱਗਿਆ ਅੱਜ ਉਹਨਾਂ ਨੂੰ ਦੇਖ ਕੇ ਕਿ ਉਹ ਮਤਲਬ ਮੌਕੇ ਤੇ ਹੀ ਕੈਸ਼ ਦੇ ਰਹੇ ਸੀ ਆਪਦੇ ਵੱਲੋਂ, ਜਿੰਨਾ ਵੀ ਉਹਨਾਂ ਕੋਲ ਸੀਗਾ ਹਨਾ, ਉਹ ਵੰਡ ਰਹੇ ਸੀ ਵੀ ਤੁਸੀਂ ਜੀ ਆਹ ਲਓ ਇਹਦੇ ਲਈ। ਇੱਕ ਆਹ ਜਿਹੜੀ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ, ਇੱਕ ਉਹ ਕਿਸਾਨਾਂ ਨੂੰ 50,000 ਰੁਪਈਆ ਦਿੰਦਿਆਂ ਦੀ ਉਹਨਾਂ ਦੀ ਵੀਡੀਓ ਵੀ ਆਈ ਆ। ਉਹ ਕਹਿ ਰਹੇ ਆ ਵੀ ਜਦੋਂ ਤੁਸੀਂ ਪਾਣੀ ਮੁੜ ਗਿਆ ਤਾਂ ਤੁਸੀਂ ਉਹਦੇ ਲਈ ਰੇਤਾ ਜਾਂ ਉਹ ਪਾਸੇ ਹਟਾਉਣ ਲਈ ਜਿਹੜੇ ਤੁਸੀਂ ਕਾਰਜ ਕਰਨੇ ਆ, ਉਦੋਂ ਇਹ ਤੇਲ ਲਈ ਵਰਤ ਲਿਓ।
ਬਿਲਕੁਲ।
ਇਸ ਤਰ੍ਹਾਂ ਜਿਹੜੀ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਕਰੋੜਾਂਪਤੀ ਜਿਹੜੇ ਪੰਜਾਬ ਦੇ ਲੀਡਰ ਨੇ ਵੱਡੇ, ਹਾਲਾਂਕਿ ਪੰਜਾਬ ਸਰਕਾਰ ਦੇ ਮੰਤਰੀਆਂ ਜਾਂ ਵਿਧਾਇਕਾਂ ਵੱਲੋਂ ਤਾਂ ਤਨਖਾਹ ਦੇਣ ਦਾ ਵੀ ਫੈਸਲਾ ਕੀਤਾ ਗਿਆ, ਹੋਰ ਵੀ ਜਿਹੜੇ ਸਰਕਾਰੀ ਮੁਲਾਜ਼ਮ ਨੇ, ਸਰਕਾਰੀ ਮੁਲਾਜ਼ਮਾਂ ਨਾਲ ਸੰਬੰਧਿਤ ਜਥੇਬੰਦੀਆਂ ਨੇ, ਜਿਹੜੀਆਂ ਸੰਘਰਸ਼ੀ ਜਥੇਬੰਦੀਆਂ ਨੇ, ਜਿਹੜੀਆਂ ਆਪਣੇ ਮੁੱਦਿਆਂ ਨੂੰ ਲੈ ਕੇ, ਉਹਦੇ ਨਾਲ ਨਾਲ ਲੋਕ ਮਸਲਿਆਂ ਨੂੰ ਲੈ ਕੇ ਵੀ ਲੜਦੀਆਂ ਆਈਆਂ ਨੇ, ਉਹ ਵੀ ਇਸ ਸਮੇਂ ਵੱਡਾ ਰੋਲ ਅਦਾ ਕਰ ਸਕਦੀਆਂ। ਸਰਕਾਰੀ ਆਪਣੇ ਸਾਥੀਆਂ ਨੂੰ, ਮੁਲਾਜ਼ਮਾਂ ਨੂੰ ਪ੍ਰੇਰ ਕੇ ਉਹਨਾਂ ਦੀ ਤਨਖਾਹ ਜਿਹੜੀ ਇੱਕ ਦਿਨ ਦੀ ਜਾਂ ਇੱਕ ਮੰਥ ਦੀ, ਜਿਸ ਤਰ੍ਹਾਂ ਦੀ ਵੀ ਕੋਈ ਸੇਵਾ ਕਰਨੀ ਚਾਹੁੰਦਾ, ਇਸ ਤਰ੍ਹਾਂ ਜਿਹੜੀ ਹੈ ਪੀੜਤ ਪਰਿਵਾਰਾਂ ਦੀ ਜਾਂ ਉਹਨਾਂ ਦੀ ਸੇਵਾ ਕੀਤੀ ਜਾ ਸਕਦੀ ਹੈ। ਪਰ ਇਹ ਜ਼ਰੂਰ ਹੈ ਕਿ ਮਾਰ ਬਹੁਤ ਵੱਡੀ ਹੈ।
ਬਿਲਕੁਲ।
ਇਹ ਲੋੜ ਜ਼ਰੂਰੀ ਹੈ, ਪਰ ਵਿਦੇਸ਼ਾਂ 'ਚ ਬੈਠੇ ਪ੍ਰਵਾਸੀ ਪੰਜਾਬੀਆਂ ਨੂੰ ਵੀ ਜ਼ਰੂਰੀ ਹੈ ਕਿ ਉਹ ਜ਼ਰੂਰ ਹਮੇਸ਼ਾ ਵਾਂਗ ਜਿਹੜੀ ਆਪਣੀ ਜ਼ਿੰਮੇਵਾਰੀ ਨਿਭਾਉਣ। ਜਿਸ ਤਰ੍ਹਾਂ ਅਸੀਂ ਕੁਦਰਤ ਨਾਲ ਖਿਲਵਾੜ ਕਰਨ ਦੀ ਪਹਿਲਾਂ ਵੀ ਗੱਲ ਕੀਤੀ ਹੈ, ਜਿਸ ਤਰ੍ਹਾਂ ਸਰਕਾਰਾਂ ਨੇ ਵੀ ਹੁਣ ਤੁਸੀਂ ਜੇ ਆਪਾਂ ਦਰਿਆਵਾਂ ਦੇ ਜਿਹੜੇ ਤੁਸੀਂ ਬੰਨ੍ਹ ਨੇ, ਜਿਹੜੇ ਟੁੱਟ ਕੇ ਕਹਿਰ ਮਚਾਉਂਦੇ ਆ, ਚਾਹੇ ਉਹ ਗੁਰਦਾਸਪੁਰ ਵਾਲਾ ਘੋਨੇਵਾਲ ਦਾ ਹੈਗਾ ਤੁਸੀਂ ਬੰਨ੍ਹ ਹੈ, ਜਾਂ ਸਤਲੁਜ ਤੇ ਬਿਆਸ ਜਿੱਥੇ ਜਿੱਥੇ ਇਕੱਠੇ ਹੁੰਦੇ ਨੇ, ਹਰੀਕੇ ਪੱਤਣ ਸੰਗਮ ਹੁੰਦਾ ਜਿੱਥੇ ਇਹਨਾਂ ਦਾ, ਉੱਥੇ ਵੀ ਜਿਹੜੀ ਮਾਰ ਪਾਈ ਹੈ ਹੁਣ ਆਪਣੇ ਬੰਨ੍ਹ ਨੂੰ। ਸਾਰੇ ਦਰਿਆਵਾਂ 'ਚ ਵੀ ਦੇਖ ਲਈਏ, ਰਾਵੀ 'ਚ, ਸਤਲੁਜ 'ਚ, ਬਿਆਸ 'ਚ ਪਾਣੀ ਦਾ ਜਿਹੜਾ ਕਹਿਰ ਆ ਉਹ ਵਧਿਆ। ਬਿਆਸ 'ਚ ਵੀ 2,35,000 ਕਿਊਸਕ ਜਿਹੜਾ ਪਾਣੀ ਵਧਿਆ। ਔਰ ਇਹਨਾਂ ਦਰਿਆਵਾਂ ਦੇ ਕੰਢਿਆਂ ਤੇ ਵੀ ਦਰਖਤ ਸੀ, ਉਹ ਅਸੀਂ ਦਰਖਤ ਪੁੱਟ ਤੇ। ਜਿਹੜੇ ਜੇ ਦੇਖੀਏ ਤਾਂ ਪਹਾੜੀ ਏਰੀਆ 'ਚੋਂ ਵੀ ਜਿੱਥੋਂ ਪਾਣੀ ਦਾ ਵਹਿਣ ਇੱਕਦਮ ਆਉਂਦਾ ਜਾਂ ਮੀਂਹ ਦੇ ਪਾਣੀ ਦਾ ਵਹਿਣ ਇੱਕਦਮ ਆਉਂਦਾ ਨਦੀਆਂ 'ਚ, ਦਰਿਆਵਾਂ 'ਚ, ਉਹਨੂੰ ਰੋਕਣ ਲਈ ਵੀ ਜਿਹੜੇ ਦਰਖਤ ਸੀ ਨਾ, ਅਸੀਂ ਈਵਨ ਜੰਗਲ ਵੀ ਖਤਮ ਕਰਤੇ।
ਬਿਲਕੁਲ।
ਔਰ ਉਹ ਜੰਗਲਾਂ ਚੋਂ ਜਿਹੜਾ ਪਾਣੀ ਆ, ਦਰਖਤ ਵੱਢਣ ਕਰਕੇ ਜਾਂ ਉੱਥੇ ਅਸੀਂ ਵਿਕਾਸ ਦੇ ਨਾਂ ਤੇ ਸੜਕਾਂ ਕੱਢਤੀਆਂ, ਵੱਡੀਆਂ ਫੈਕਟਰੀਆਂ ਲਾਤੀਆਂ ਜਾਂ ਦਰਿਆਵਾਂ ਦੇ ਕੰਢਿਆਂ ਤੇ ਵੀ ਫੈਕਟਰੀਆਂ ਲੱਗੀਆਂ, ਬਹੁਤ ਸਾਰਾ ਅਸੀਂ ਉਜਾੜਾ ਦਰਖਤਾਂ ਦਾ ਆਪ ਕੀਤਾ ਹੈ।
ਬਿਲਕੁਲ ਸਰ, ਤੁਸੀਂ ਜੁੜੇ, ਸਮਾਂ ਦੇਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਅਖੀਰ 'ਚ ਮੈਂ ਵੀ Vasda Punjab ਦੇ ਵੱਲੋਂ ਸਾਰੇ ਦਰਸ਼ਕਾਂ ਨੂੰ ਇਹੀ ਬੇਨਤੀ ਕਰਦਾ ਵੀ ਤੁਸੀਂ ਵੀ ਸਾਰੇ ਜਾਣੇ ਇੱਕ ਤਾਂ ਰੱਬ ਅੱਗੇ ਇਹੀ ਅਰਦਾਸ ਕਰੋ ਕਿ ਛੇਤੀ ਤੋਂ ਛੇਤੀ ਪੰਜਾਬ ਦੇ ਜਿਹੜੇ ਇਹ ਹਾਲਾਤ ਨੇ ਹੜ੍ਹਾਂ ਕਾਰਨ ਜਿਹੜੇ ਵਿਗੜੇ ਹੋਏ ਨੇ, ਉਹ ਛੇਤੀ ਠੀਕ ਹੋਣ ਅਤੇ ਸਭ ਦੀ ਜਿਹੜੀ ਇਹ ਸਿਹਤ ਹੈ ਉਹ ਠੀਕ ਰਵੇ, ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਜਿਹੜਾ ਲੋਕ ਜਿਹੜੇ ਹੈ ਉਹ ਠੀਕ ਰਹਿਣ। ਇਹੀ ਬੇਨਤੀ ਕਰਦੇ ਹਾਂ। ਕੱਲ੍ਹ ਦੁਬਾਰਾ ਫਿਰ ਤੁਹਾਡੇ ਨਾਲ ਜੁੜਾਂਗੇ, ਤਦ ਤੱਕ ਲਈ ਦੇਖਦੇ ਰਹੋ Vasda Punjab।